ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਵੀਰੇ। ਅੱਜ ਅਸੀਂ ਦੂਜੀ ਸਬਜ਼ੀ ਤੋੜਨ ਲੱਗੇ ਹਾਂ। ਆਹ ਦੇਖੋ ਸ਼ਿਮਲਾ ਮਿਰਚ।
ਤੋੜ ਲਓ।
ਸ਼ੁੱਧ ਆਰਗੈਨਿਕ, ਕੋਈ ਇਹ 'ਚ ਆਪਾਂ ਨੇ ਰੇਹ ਤੇਲ। ਅੱਜ ਅਸੀਂ ਬੂਟੇ ਵੀ ਲਿਆਏ ਆ ਵੀਰੇ, ਘਟ ਗਏ ਥੋੜੇ, ਅੱਜ ਨਵਾਂ ਬੂਟੇ ਲਾਵਾਂਗੇ। ਸ਼ਿਮਲਾ ਮਿਰਚ ਦੇ ਬੂਟੇ ਨੇ ਬਹੁਤ ਵਧੀਆ। ਘਰ ਦੀ ਸਬਜ਼ੀ ਖਾਈਏ ਤੇ ਵੀਰੇ ਬਿਮਾਰੀਆਂ ਤੋਂ ਰਾਹਤ ਪਾਈਏ। ਕੋਈ ਇਹ 'ਚ ਰੇਹ ਨਹੀਂ ਪਾਇਆ ਆਪਾਂ ਨੇ, ਕੋਈ ਵੀ ਸਪਰੇਅ ਨਹੀਂ ਕਰੀ, ਬਿਲਕੁਲ ਸਿੱਧੀ ਡਾਇਰੈਕਟ ਹੈ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।